ਕਿ ਹੁਣ ਗੱਲਾਂ ਉੱਠਣ ਲੱਗ ਗਈਆਂ, ਪਲੈਨਡ Interview ਸੀ।
ਤਾਂ ਆਪ ਕਹਿੰਦਾ ਜੀ ਪ੍ਰਦੀਪ ਕਲੇਰ ਪਲੈਨਡ ਹੋ ਸਕਦਾ। ਸਰਕਾਰ ਤਾਂ ਇਹਨਾਂ ਦੀ ਸੀ, ਕੌਣ ਕਰ ਗਿਆ? ਅਫਸਰ ਕਰ ਗਿਆ। ਇੱਕ ਅਫਸਰ ਦੀ ਇੰਨੀ ਹਿੰਮਤ ਹੈਗੀ ਆ? ਰਾਮ ਰਹੀਮ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਨਕਲ ਕੀਤੀ ਹੈ ਤੇ ਤੁਸੀਂ ਕੋਰਟ ਦੇ ਵਿੱਚ ਅਨਟ੍ਰੇਸ ਫਾਈਲ 2012 ਤੋਂ ਪਹਿਲਾਂ ਅਚਾਨਕ ਕਰ ਦਿੰਦੇ ਹੋ ਤੇ ਸਰਕਾਰ ਕਿਹਦੀ ਸੀ? ਦੁਬਾਰਾ ਸਰਕਾਰ ਬਣਦੀ ਹੈ ਪ੍ਰਕਾਸ਼ ਸਿੰਘ ਬਾਦਲ ਦੀ ਤੇ ਭਾਰਤੀ ਜਨਤਾ ਪਾਰਟੀ ਦਾ।
ਉਹ ਬਾਬਾ ਜੀ ਦੀ ਕਿਰਪਾ ਸੀ।
ਮੈਂ ਨਹੀਂ ਕਹਿੰਦਾ ਪਿਆ, ਆ ਪ੍ਰਦੀਪ ਕਲੇਰ ਨੇ ਕਿਹਾ। ਜਲਾਲਪੁਰ ਵਿਧਾਇਕ ਸੀਗੇ, ਉਹਨਾਂ ਨੇ ਐਫੀਡੇਵਿਟ ਆਪਣੇ ਬਿਆਨ ਦਿੱਤੇ ਹੈਗੇ ਆ ਕਿ ਇਹਦੀ ਡੇਰਾ ਜਿਹੜਾ ਵਾ ਸੱਚਾ ਸੌਦਾ ਤੇ ਸੁਖਬੀਰ ਬਾਦਲ ਦੇ ਕਣੇ 100 ਕਰੋੜ ਦੀ ਡੀਲ ਹੋਈ ਬਾਬੇ ਦੇ। ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਨਹੀਂ ਮਿਲੀ। ਕੀ ਐਸਜੀਪੀਸੀ ਨੇ ਇਸ਼ਤਿਹਾਰ ਨਹੀਂ ਜਾਰੀ ਕੀਤਾ? ਕਹਿ ਦਿਓ ਫਿਰ ਉਹ ਵੀ ਗਲਤ ਸੀਗਾ। ਔਨ ਰਿਕਾਰਡ ਤੁਸੀਂ ਇਹ ਵੀ ਕਢਾ ਲਓ, ਜਲੰਧਰ ਇੰਪਰੂਵਮੈਂਟ ਟਰਸਟ ਦੇ ਵਿੱਚੋਂ ਬਾਹਰ ਕਾਲੀਆ ਕਲੋਨੀ ਅੰਮ੍ਰਿਤਸਰ ਬਾਈਪਾਸ ਤੇ ਬਾਬੇ ਦੇ ਜਵਾਈ ਨੂੰ ਪੈਟਰੋਲ ਪੰਪ ਨਹੀਂ ਦਿੱਤਾ ਗਿਆ। ਤੇ ਡੇਰਾ ਦੇ ਜਿਹੜੇ ਮੁਖੀ ਦੇ ਚੇਲੇ ਸੀਗੇ, ਉਹਨਾਂ ਨੇ ਸ਼ਰੇਆਮ ਦੀਵਾਰਾਂ ਦੇ ਉੱਤੇ ਲਿਖ ਕੇ ਲਾਇਆ ਨਹੀਂ, ਤੁਹਾਡਾ ਗੁਰੂ ਸਾਡੇ ਕਬਜ਼ੇ 'ਚ ਆ, ਹਿੰਮਤ ਲੈ ਕੇ ਛੁਡਾ ਲਓ। ਤੇ ਮੈਨੂੰ ਦੱਸ ਦਿਓ ਜੇ ਉਹਦੇ ਖਿਲਾਫ ਜਾਂਚ ਕੀਤੀ ਹੋਵੇ। ਫੜਨ ਤਾਂ ਬਾਬੇ ਦੇ ਬੰਦਿਆਂ ਨੂੰ ਸੀ, ਦੋਸ਼ੀਆਂ ਨੂੰ, ਜਿਨ੍ਹਾਂ ਨੇ ਅੰਗ ਖਿਲਾਰੇ ਸੀ। ਗੋਲੀਆਂ ਤੁਸੀਂ ਉਹਨਾਂ ਦੇ ਚਲਾਤੀਆਂ ਨਿਹੱਥੇ ਸਿੰਘਾਂ ਤੇ ਜਿਹੜੇ ਪਾਠ ਕਰ ਰਹੇ ਸੀ ਤੇ ਦੋਸ਼ੀਆਂ ਨੂੰ ਮੰਗ ਕਰ ਰਹੇ ਸੀ। ਜਿਹਦੇ ਉੱਤੇ ਦੋਸ਼ ਹੈ ਉਹਨੂੰ ਤੁਹਾਡੀ ਸਰਕਾਰ, ਕੇਂਦਰ ਸਰਕਾਰ ਚ ਉਹਨੂੰ ਪਰੋਲ ਦੇ ਰਹੀ ਹੈ ਤੇ ਤੁਸੀਂ ਉਸ ਸਰਕਾਰ ਦੇ ਭਾਈਵਾਲ ਹੋ, ਫਿਰ ਤੁਸੀਂ ਕਹੋ ਜੀ ਸਾਡੀ ਸਾਂਝ ਨਹੀਂ ਹੈਗੀ। 90 ਲੱਖ ਰੁਪਈਆ ਤੁਸੀਂ ਗੁਰਦੁਆਰਿਆਂ ਦੀ ਗੋਲਕਾਂ ਦਾ ਪੈਸਾ ਸਿਰਫ ਬਾਬਾ ਰਾਮ ਰਹੀਮ ਦੀ ਪ੍ਰਸ਼ੰਸਾ ਕਰਨ 'ਚ ਖਰਚ ਕਰ, ਕਮਾਲ ਹੈ ਯਾਰ। ਫਿਰ ਤੁਸੀਂ ਕਹਿੰਦੇ ਹੋ ਜੀ ਸਾਡਾ ਕਸੂਰ ਕੋਈ ਨਹੀਂ। ਔਰ ਸਿੱਖ ਪੰਥ ਦੇ ਵਿੱਚ ਗੁਰੂਆਂ ਦੀ ਮਿਹਰਬਾਨੀ ਹੈ ਕਿ ਜਿਹੜਾ ਨਿੰਮ ਕੇ ਆਵੇ ਉਹਨੂੰ ਮਾਫ ਕਰ ਦਿਓ।
ਲੰਘੇ ਕੱਲ੍ਹ ਤੋਂ ਇੱਕ Interview ਨੇ ਖਿਲਾਰ ਪਾ ਦਿੱਤਾ ਪੂਰੀ ਸਿਆਸਤ ਵਿੱਚ, ਖਾਸ ਕਰਕੇ ਪੰਜਾਬ ਦੀ ਸਿਆਸਤ ਵਿੱਚ। ਕੁਝ ਇਹੋ ਜਿਹੇ ਤੱਥ ਸਾਹਮਣੇ ਆਏ ਨੇ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਉੱਤੇ ਸਵਾਲ ਖੜ੍ਹੇ ਕਰ ਦਿੱਤੇ ਨੇ। ਸੁਖਬੀਰ ਸਿੰਘ ਬਾਦਲ ਦਾ ਸੌਦਾ ਸਾਧ ਦੇ ਨਾਲ ਕੀ ਸੰਬੰਧ ਸੀ, ਕਿਸ ਤਰ੍ਹਾਂ ਦਾ ਸੰਬੰਧ ਸੀ ਔਰ ਕਿੰਨੀ ਵਾਰ ਮਿਲੇ ਸੀ, ਕੀ ਕੁਝ ਕਿਹਾ ਗਿਆ, ਕਿੱਥੇ ਕਿੱਥੇ ਮਦਦ ਲਈ, ਕਿਸ ਤਰ੍ਹਾਂ ਮਦਦ ਲਈ ਗਈ, ਕਿੰਨੇ ਕਿਸ ਦੀ ਮਦਦ ਲਈ, ਹਰ ਇੱਕ ਗੱਲ ਕੱਲੀ ਕੱਲੀ ਲੰਘੇ ਕੱਲ੍ਹ ਫਰੋਲ ਕੇ ਰੱਖ ਦਿੱਤੀ ਗਈ। ਪਰ ਉਸ Interview ਨੂੰ ਲੈ ਕੇ ਉਹਦਾ ਵਿਰੋਧ ਹੋਣਾ ਸੁਭਾਵਿਕ ਸੀਗਾ। ਉਸ ਤੋਂ ਬਾਅਦ ਅਕਾਲੀ ਲੀਡਰਾਂ ਦੇ ਬਿਆਨ ਆਉਂਦੇ ਨੇ। ਵਿਰਸਾ ਸਿੰਘ ਵਲਟੋਹਾ ਇੱਥੋਂ ਤੱਕ ਕਹਿ ਦਿੰਦੇ ਨੇ ਕਿ ਇਹੋ ਜਿਹੇ ਵਿਅਕਤੀ ਦੇ ਬਿਆਨ ਤੱਥ ਬਣਾਉਣੇ ਹੀ ਗਲਤ ਨੇ, ਇਹ ਝੂਠ ਕਿਹਾ ਜਾ ਰਿਹਾ। ਇੱਥੋਂ ਤੱਕ ਕਿਹਾ ਗਿਆ ਕਿ ਇਹ ਇੱਕ ਸਾਜ਼ਿਸ਼ ਹੈ ਵਿਰੋਧੀ ਪਾਰਟੀਆਂ ਦੀ। ਖੈਰ, ਇਹ ਕੀ ਹੈ ਸਭ ਕੁਝ, ਇਹ ਤੱਥ ਕਿੰਨੇ ਕੁ ਰੈਲੇਵੈਂਟ ਨੇ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।
ਮੈਂ ਜ਼ਰੂਰ ਕਹਿਣਾ ਚਾਹਾਂਗਾ ਕਿ ਤੁਸੀਂ ਹਰ ਵਾਰ ਆਸ ਕਰਦੇ ਸੀ ਕਿ ਸੁਖਬੀਰ ਬਾਦਲ ਕਾਸ਼ ਇਹਨਾਂ ਕੰਮਾਂ ਦੇ ਵਿੱਚ ਨਾ ਹੋਵੇ, ਸੁਖਬੀਰ ਬਾਦਲ ਕਾਸ਼ ਇਹ ਸਭ ਕੁਝ ਉਹਨੇ ਨਾ ਕੀਤਾ ਹੋਵੇ। ਕੱਲ੍ਹ ਦੀ Interview ਨੇ ਤਾਂ ਖਿਲਾਰ ਹੀ ਪਾ ਦਿੱਤਾ, ਕਹਿੰਦੇ ਪੋਤੜੇ ਫਰੋਲ ਦੇਣ ਵਾਲੀ Interview ਸੀ ਇਹ ਚੀਜ਼ ਸਾਹਮਣੇ ਆਈ।
ਨਹੀਂ, ਦੇਖੋ ਯਾਰ ਸਾਹਿਬ ਸਿੰਘ ਜੀ, ਆਪਾਂ ਜਿੰਨੀਆਂ ਕੁ ਮੈਨੂੰ ਲੱਗਦਾ ਮੈਂ ਤੁਹਾਡੇ ਨਾਲ ਵਾਰਤਾ ਕੀਤੀਆਂ, ਜਿੰਨੀ ਕੁ ਆਪਾਂ Interview ਦਿੱਤੀਆਂ, ਉਹਦੇ 'ਚ ਹਮੇਸ਼ਾ ਇੱਕ ਗੱਲ ਕਹੀ ਹੈ ਕਿ 2015 ਤੋਂ 2024 ਤੱਕ ਸਿੱਖੀ ਦਾ ਘਾਣ ਬਹੁਤ ਹੋਇਆ, ਤੇ ਸਿੱਖੀ ਦਾ ਘਾਣ ਦੇ ਕਾਰਨ ਵੀ ਮੈਂ ਦੱਸੇ ਕਿ ਰਾਮ ਰਹੀਮ ਨੂੰ ਸਪੋਰਟ ਦੇਣਾ, ਰਾਮ ਰਹੀਮ ਤੋਂ ਮਦਦ ਲੈਣਾ ਚੋਣਾਂ 'ਚ, ਹੋਰ ਬਥੇਰੇ ਕਾਰਨ ਸੀਗੇ। ਡੀਜੀਪੀ ਸੁਮੇਧ ਸੈਣੀ ਨੂੰ ਲਾਣਾ, ਇਜ਼ਹਾਰ ਆਲਮ ਨੂੰ ਪ੍ਰਮੋਟ ਕਰਨਾ, ਦਰਬਾਰਾ ਸਿੰਘ ਗੁਰੂ ਨੂੰ ਅਕਾਲੀ ਦਲ 'ਚ ਜੁਆਇਨ ਕਰਾ ਕੇ ਟਿਕਟ ਦੇਣਾ। ਕਹਿਣ ਦਾ ਮੇਰਾ ਮਤਲਬ ਹੈਗਾ ਸੀਗਾ ਕਿ ਇੱਦਾਂ ਦੇ ਸਟੈਪ ਲਗਾਤਾਰ ਚੁੱਕੇ ਗਏ ਜਿਹਦੇ ਨਾਲ ਸਿੱਖਾਂ ਦਾ ਨੁਕਸਾਨ ਹੋ ਰਿਹਾ ਸੀ। ਬਹਿਬਲ ਕਲਾਂ ਕਾਂਡ, ਕੋਟਕਪੂਰਾ ਗੋਲੀ ਕਾਂਡ, ਨਕੋਦਰ ਗੋਲੀ ਕਾਂਡ। ਤੇ ਹੋਇਆ ਉਹਦਾ ਅਸਰ ਕੀ ਹੈ? ਅਸਰ ਨਾ ਜਿਹੜੀਆਂ ਚੀਜ਼ਾਂ ਆਪਾਂ ਕਹਿੰਦੇ ਸੀ, ਇਹ ਹੁਣ ਤੁਸੀਂ ਕਹਿੰਦੇ ਪਏ ਹੋ ਅੱਜ ਮੈਨੂੰ ਬਈ ਬਾਬਾ ਰਾਮ ਰਹੀਮ ਨਾਲ ਸੁਖਬੀਰ ਬਾਦਲ ਦੀ ਡੀਲ ਹੋਈ ਸੀ। ਅਰੇ ਬਾਈ ਜੀ, ਇਹ ਤਾਂ ਸਭ ਨੂੰ ਪਤਾ ਹੋਈ ਸੀ। ਇਹਦੇ ਤਾਂ ਪ੍ਰੂਫ ਵੀ ਹੈਗੇ, 2012 ਤੋਂ ਪਹਿਲਾਂ 12 ਦੇ ਪ੍ਰੂਫ ਹੈਗੇ ਆ। ਦੇਖੋ, 2007 ਦੇ ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਸਰਕਾਰ ਬਣੀ ਹੈ, ਉਸ ਤੋਂ ਬਾਅਦ ਸਲਾਬਤਪੁਰਾ ਵਾਲਾ ਜਿਹੜਾ FIR ਦਰਜ ਹੋਈ, ਜਿਹਦੇ 'ਚ ਡੇਰਾ ਰਾਮ ਰਹੀਮ ਦੇ ਮੁਖੀ ਜਿਹੜੇ ਆ ਰਾਮ ਰਹੀਮ, ਉਹਨਾਂ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਵਾਂਗੂ ਵਸਤਰ ਪਾ ਕੇ ਲੋਕਾਂ ਨੂੰ ਅੰਮ੍ਰਿਤ ਪਾਨ ਕਰਾਇਆ। ਉਹਦੇ 'ਚ ਤਾਂ ਪਰਚਾ ਦਰਜ ਹੋਇਆ। ਹੁਣ ਧਿਆਨ ਨਾਲ ਕੜੀ ਵਾਈਜ਼ ਕੜੀ ਸੁਣੋ। ਉਹ ਪਰਚਾ FIR ਦਰਜ ਹੋਈ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੀ। 2012 ਦੀਆਂ ਚੋਣਾਂ ਸੀ, ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਸਰਕਾਰ ਬਣਾਉਣ ਲਈ ਦੁਬਾਰਾ ਪੱਬਾ ਭਾਰ ਸੀ, ਉਧਰੋਂ ਕੈਪਟਨ ਅਮਰਿੰਦਰ ਸਿੰਘ ਸੀ, ਤੇ 2012 ਤੋਂ ਐਨ ਠੀਕ ਪਹਿਲਾਂ ਉਹ ਪਰਚਾ ਵਾਪਸ ਲੈ ਕੇ ਅਨਟਰੇਸ ਫਾਈਲ ਕੀਤਾ ਜਾਂਦਾ। ਯਾਰ, ਸਾਰੇ ਹਿੰਦੁਸਤਾਨ ਨੂੰ ਕੀ, ਪੂਰੇ ਮਤਲਬ ਜਿੱਥੇ ਜਿੱਥੇ ਵੀ ਕੋਈ ਛੋਟੇ ਬੱਚੇ ਸੀ ਉਹਨਾਂ ਨੂੰ ਪਤਾ ਸੀ ਰਾਮ ਰਹੀਮ ਦੇ ਬਾਬਾ ਰਾਮ ਰਹੀਮ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਨਕਲ ਕੀਤੀ ਹੈ, ਉਹਨਾਂ ਵਾਂਗੂ ਵਸਤਰ ਪਾ ਕੇ ਉਹਨੇ ਅੰਮ੍ਰਿਤ ਛਕਾਇਆ। ਉਹ ਤਾਂ ਬੱਚੇ ਬੱਚੇ ਨੂੰ ਪਤਾ ਸੀ। ਤੇ ਤੁਸੀਂ ਕੋਰਟ ਦੇ ਵਿੱਚ ਅਨਟਰੇਸ ਫਾਈਲ 2012 ਤੋਂ ਪਹਿਲਾਂ ਅਚਾਨਕ ਕਰ ਦਿੰਦੇ ਹੋ, ਤੇ ਸਰਕਾਰ ਕਿਹਦੀ ਸੀ? ਤੁਸੀਂ ਕਿੱਦਾਂ ਕਹਿ ਸਕਦੇ ਹੋ ਤੁਸੀਂ ਹੋਮ ਮਿਨਿਸਟਰ, ਤੁਹਾਡੀ ਸਰਕਾਰ, ਪ੍ਰਕਾਸ਼ ਸਿੰਘ ਬਾਦਲ ਚੀਫ ਮਿਨਿਸਟਰ, ਤੇ ਤੁਹਾਡੀ ਸਰਕਾਰ ਕਹਿੰਦੀ ਹੈ ਬਈ ਨਹੀਂ ਜੀ, ਇਹ ਕੇਸ ਵਾਪਸ ਖਾਰਜ ਕੀਤਾ ਜਾਂਦਾ। ਪੁਲਿਸ ਕਿੱਦਾਂ ਕਹਿ ਸਕਦੀ ਆ? ਅੱਛਾ, ਫੇਰ 2012 ਦੇ ਵਿੱਚ ਦੁਬਾਰਾ ਜਿਹੜਾ ਸਰਕਾਰ ਬਣਦੀ ਹੈ, ਦੁਬਾਰਾ ਸਰਕਾਰ ਬਣਦੀ ਹੈ ਪ੍ਰਕਾਸ਼ ਸਿੰਘ ਬਾਦਲ ਦੀ ਤੇ ਭਾਰਤੀ ਜਨਤਾ ਪਾਰਟੀ।
ਉਹ ਬਾਬਾ ਜੀ ਦੀ ਕਿਰਪਾ ਸੀ।
ਮੈਂ ਨਹੀਂ ਕਹਿੰਦਾ ਪਿਆ, ਆ ਪ੍ਰਦੀਪ ਕਲੇਰ ਨੇ ਹੀ ਕਿਹਾ, ਠੀਕ ਹੈ ਨਾ? ਵੋਟਾਂ ਪਈਆਂ ਨਹੀਂ ਮਾਲਵੇ ਚੋਂ, ਜਿੱਤੇ ਨਾ। ਤੀਜੀ ਗੱਲ ਫੇਰ ਆ ਜਾਓ ਯਾਰ, ਚਲੋ ਇਹ ਤੋਂ ਵੀ ਆਪਾਂ ਥੋੜ੍ਹਾ ਜਿਹਾ ਹੋਰ ਗਾਂਹ ਚੱਲ ਪੈਂਦੇ, ਹੋ ਸਕਦਾ ਜੀ। ਜਲਾਲਪੁਰ ਵਿਧਾਇਕ ਸੀਗੇ, ਉਹਨਾਂ ਨੇ ਐਫੀਡੈਵਿਟ ਆਪਣੇ ਬਿਆਨ ਦਿੱਤੇ ਹੈਗੇ ਆ ਕਿ ਇਹਦੀ ਡੇਰਾ ਜਿਹੜਾ ਵਾ ਸੱਚਾ ਸੌਦਾ ਤੇ ਸੁਖਬੀਰ ਬਾਦਲ ਦੇ ਕਣੇ 100 ਕਰੋੜ ਦੀ ਡੀਲ ਹੋਈ ਬਾਬੇ ਦੇ। ਉਹਦੀ ਸਟੇਟਮੈਂਟ ਹੈਗੀ ਆ, ਉਹ ਔਨ ਰਿਕਾਰਡ ਹੈ ਸਟੇਟਮੈਂਟ ਉਹਦੀ।
ਸਾਬਕਾ ਵਿਧਾਇਕ ਨੇ, ਉਹਨਾਂ ਦੀ ਸਟੇਟਮੈਂਟ ਔਨ ਰਿਕਾਰਡ ਹੈ ਤੇ ਕੌਣ ਉਹਦੀ ਗੱਲ ਨਹੀਂ ਸਮਝਦੇ ਪਏ, ਇੱਕ ਜ਼ਿੰਮੇਦਾਰ ਬੰਦੇ ਦੀ ਸਟੇਟਮੈਂਟ ਹੈ। ਚਲੋ ਇਹਨੂੰ ਤਾਂ ਲੋਕੀ ਕਹੀ ਜਾਂਦੇ ਜੀ ਕ੍ਰਿਮੀਨਲ ਹੈ ਜੀ, ਇਹ ਆਪ ਦੋਸ਼ੀ ਹੈ ਜੀ ਪ੍ਰਦੀਪ ਕਲੇਰ, ਇਹਨੇ ਦੀ ਇੱਦਾਂ ਝੂਠ ਹੀ ਬੋਲਦਾ। ਉਹ ਤਾਂ ਜ਼ਿੰਮੇਦਾਰ ਸੀਗੇ। ਚਲੋ ਆਪਾਂ ਹੋਰ ਅੱਗੇ ਵੱਧ ਜਾਂਦੇ ਯਾਰ, ਥੋੜ੍ਹਾ ਜਿਹਾ ਹੋਰ ਅੱਗੇ ਵੱਧ ਜਾਂਦੇ ਹਾਂ। ਕੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਨਹੀਂ ਮਿਲੀ ਡੇਰਾ ਰਾਮ ਰਹੀਮ ਦੇ ਸੱਚਾ ਸੌਦਾ ਦੇ ਜਿਹੜੇ ਮੁਖੀ ਨੇ ਡੇਰਾ ਰਾਮ ਬਾਬਾ ਰਾਮ ਰਹੀਮ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਮਾਫੀ ਨਹੀਂ ਮਿਲੀ? ਕੀ ਐਸਜੀਪੀਸੀ ਨੇ ਇਸ਼ਤਿਹਾਰ ਨਹੀਂ ਜਾਰੀ ਕੀਤਾ? ਕੀ ਪ੍ਰੇਮ ਸਿੰਘ ਚੰਦੂ ਮਾਜਰਾ ਜਿਹੜੇ ਅਕਾਲੀ ਦਲ ਦੇ ਲੀਡਰ ਸੀ, ਉਹਨਾਂ ਨੇ ਹਮਾਇਤ ਦੇ ਵਿੱਚ ਸਟੇਟਮੈਂਟ ਨਹੀਂ ਦਿੱਤੀ? ਇਹ ਵੀ ਕਦੋਂ ਝੂਠ ਹੈ? ਕਹਿ ਦਿਓ ਐਸਜੀਪੀਸੀ ਨੇ ਇਸ਼ਤਿਹਾਰ ਨਹੀਂ 90 ਲੱਖ ਰੁਪਏ ਦਾ ਜਾਰੀ ਕੀਤਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਹਦੀ ਸੀਗੀ? ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੀ ਸੀ, ਜਿਹਦੇ ਉਹ ਪ੍ਰਧਾਨ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸੀ ਉਸ ਵੇਲੇ ਤੇ ਪ੍ਰਕਾਸ਼ ਸਿੰਘ ਬਾਦਲ ਸਰਪ੍ਰਸਤ ਸੀਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਸ਼ਤਿਹਾਰ ਨਹੀਂ ਜਾਰੀ ਕੀਤਾ ਕਿ ਬਹੁਤ ਵਧੀਆ ਕੀਤਾ ਗਿਆ ਮਾਫੀ ਦੇ ਕੇ? ਕਹਿ ਦਿਓ ਫਿਰ ਉਹ ਵੀ ਗਲਤ ਸੀਗਾ ਬਈ ਐਵੇਂ ਕੋਈ ਹੋਰ ਹੀ ਨਕਲੀ ਐਸਜੀਪੀਸੀ ਆਈ ਹੋਣੀ ਆ ਜੀ, ਹੋਰ ਹੀ ਆਏ ਹੋਣੇ ਆ ਜੀ, ਉਹਨਾਂ ਨੇ ਇਸ਼ਤਿਹਾਰ ਜਾਰੀ ਕਰਤਾ ਜੀ, ਇਹ ਤਾਂ ਐਸਜੀਪੀਸੀ ਦਾ ਇਸ਼ਤਿਹਾਰ ਹੀ ਹੈ ਨਹੀਂ। ਫਿਰ ਇਹ ਵੀ ਕਹਿ ਦਿਓ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਸਟੇਟਮੈਂਟ ਝੂਠੀ ਦਿੱਤੀ ਅਗਲੇ ਦਿਨ ਬਈ ਇਹਦੇ ਨਾਲ ਭਾਈਚਾਰਕ ਸਾਂਝ ਵਧੇਗੀ, ਬਹੁਤ ਵਧੀਆ ਉਪਰਾਲਾ ਹੈਗਾ ਇਹ, ਫਿਰ ਤਾਂ ਇਹ ਵੀ ਕਹਿ ਦਿਓ। ਚਲੋ ਆਪਾਂ ਕਹਿੰਦੇ ਯਾਰ ਇੱਥੇ ਵੀ ਛੱਡ ਦਿਓ ਯਾਰ। 2014 ਚ ਬੀਬੀ ਹਰਸਿਮਰਤ ਕੌਰ ਬਾਦਲ ਦੀ ਬਠਿੰਡਾ ਲੋਕ ਸਭਾ ਚੋਣਾਂ ਲੜਨੀਆਂ ਸੀ, ਡੇਰੇ ਦਾ ਪ੍ਰਭਾਵ ਹੈ ਤੇ ਔਨ ਰਿਕਾਰਡ ਤੁਸੀਂ ਇਹ ਵੀ ਕਢਾ ਲਓ ਜਲੰਧਰ ਇੰਪਰੂਵਮੈਂਟ ਟਰਸਟ ਦੇ ਵਿੱਚੋਂ, ਬਾਹਰ ਕਾਲੀਆ ਕਲੋਨੀ ਅੰਮ੍ਰਿਤਸਰ ਬਾਈਪਾਸ ਤੇ ਬਾਬੇ ਦੇ ਜਵਾਈ ਨੂੰ ਪੈਟਰੋਲ ਪੰਪ ਨਹੀਂ ਦਿੱਤਾ ਗਿਆ? ਰਾਮ ਰਹੀਮ ਦੇ ਜਵਾਈ ਨੂੰ ਪੈਟਰੋਲ ਪੰਪ ਨਹੀਂ ਦਿੱਤਾ ਗਿਆ? ਰਾਤੋਂ ਰਾਤ ਦਫ਼ਤਰ ਖੋਲ੍ਹ ਕੇ ਪੈਟਰੋਲ ਪੰਪ ਦਿੱਤਾ ਗਿਆ, ਅਲਾਟ ਕੀਤਾ ਗਿਆ। ਇਹ ਵੀ ਕਦੋਂ ਝੂਠ ਹੈ? ਉਸ ਵੇਲੇ ਤਾਂ ਬਲਜੀਤ ਸਿੰਘ ਨੀਲਾ ਮਹਿਲ ਇੱਥੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਹੁੰਦੇ ਸੀ ਤੇ ਅਕਾਲੀ ਦਲ ਦੀ ਸਰਕਾਰ ਸੀ। ਉਹ ਵੀ ਕਦੋਂ ਝੂਠ ਹੈ ਯਾਰ? ਉਹ ਬਾਬੇ ਦੇ ਜਵਾਈ ਨੂੰ ਤੁਸੀਂ ਚੋਣਾਂ ਤੋਂ ਪਹਿਲਾਂ, 2014 ਤੋਂ ਠੀਕ ਥੋੜ੍ਹੀ ਦੇਰ ਪਹਿਲਾਂ ਬਾਬੇ ਦੇ ਜਵਾਈ ਦੇ ਮੁੰਡੇ ਨੂੰ ਤੁਸੀਂ ਪੈਟਰੋਲ ਪੰਪ ਦੇਈ ਜਾਂਦੇ ਹੋ, ਬਾਬੇ ਦੇ ਜਵਾਈ ਨੂੰ, ਸੌਰੀ, ਤੁਸੀਂ ਉਹਨੂੰ ਪੈਟਰੋਲ ਪੰਪ ਦਿੰਦੇ ਪਏ, ਇਹ ਵੀ ਕਦੋਂ ਝੂਠ ਹੈ ਯਾਰ? ਮੈਂ ਮੰਨ ਲਿਆ ਤੁਹਾਡਾ ਝੂਠ ਹੈ, ਫਿਰ ਚਲੋ ਛੱਡੋ ਇਸ ਤੋਂ ਵੀ। ਮੈਂ ਕਹਿੰਦਾ ਯਾਰ ਐਸਜੀਪੀਸੀ ਨੇ ਵੀ ਗਲਤ ਇਸ਼ਤਿਹਾਰ ਦੇ ਦਿੱਤਾ, ਪ੍ਰੇਮ ਸਿੰਘ ਚੰਦੂ ਮਾਜਰਾ ਦੀ ਵੀ ਝੂਠੀ ਸਟੇਟਮੈਂਟ ਲੱਗ ਗਈ, ਅਕਾਲ ਤਖਤ ਸਾਹਿਬ ਤੋਂ ਚਲੋ ਮਾਫੀ ਦਿੱਤੀ, ਜਥੇਦਾਰ ਸਾਹਿਬ ਨੇ ਵਾਪਸ ਲਿੱਤੀ, ਠੀਕ ਹੈ ਨਾ? ਸਾਰੀਆਂ ਚੀਜ਼ਾਂ ਤੋਂ ਮੈਂ ਕਹਿੰਦਾ ਛੱਡ ਦਿਓ ਯਾਰ ਅੱਗੇ। ਜਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪ ਚੋਰੀ ਹੋਏ ਆ ਤੇ ਡੇਰਾ ਦੇ ਜਿਹੜੇ ਮੁਖੀ ਦੇ ਚੇਲੇ ਸੀਗੇ, ਉਹਨਾਂ ਨੇ ਸ਼ਰੇਆਮ ਦੀਵਾਰਾਂ ਦੇ ਉੱਤੇ ਲਿਖ ਕੇ ਲਾਇਆ ਨਹੀਂ ਤੁਹਾਡਾ ਗੁਰੂ ਸਾਡੇ ਕਬਜ਼ੇ 'ਚ ਆ, ਹਿੰਮਤ ਲੈ ਕੇ ਛੁਡਾ ਲਓ। ਤੇ ਮੈਨੂੰ ਦੱਸ ਦਿਓ ਜੇ ਉਹਦੇ ਖਿਲਾਫ ਜਾਂਚ ਕੀਤੀ ਹੋਵੇ, ਲਿਆਓ ਦੱਸੋ। ਉਹ ਫੜ ਲਏ ਆਸਟ੍ਰੇਲੀਆ ਦੇ ਦੋ ਭਰਾ, ਉਹਨਾਂ ਨੂੰ ਉਹਨਾਂ ਦੇ ਡਾਂਗਾਂ ਮਾਰ ਛੱਡੀਆਂ ਫੜ ਫੜ ਕੇ। ਬਾਅਦ 'ਚ ਜਦੋਂ ਰੌਲਾ ਪਿਆ ਸਿੱਖ ਪੰਥ 'ਚ, ਓਏ ਇਹ ਤਾਂ ਹੈ ਹੀ ਨਹੀਂ, ਫੜਨੇ ਤਾਂ ਡੇਰੇ ਵਾਲੇ ਸੀ। ਫੜੇ ਡੇਰੇ ਵਾਲੇ? ਉਲਟਾ ਜਾਨ ਬਚਾਉਣ ਲਈ ਇੱਥੋਂ ਦੀ ਪੁਲਿਸ ਬੜੀ ਸਕਸ਼ਮ ਪੁਲਿਸ ਹੈ। ਪੰਜਾਬ ਦੀ ਪੁਲਿਸ ਵਰਗੀ ਪੁਲਿਸ ਨਹੀਂ ਹਿੰਦੁਸਤਾਨ 'ਚ, ਮੈਂ ਤੁਹਾਨੂੰ ਅੱਜ ਦੱਸ ਦਿੰਦਾ, ਕਿਉਂਕਿ ਮੈਂ ਰਿਸਰਚ ਕੀਤੀ ਆ, ਮੈਂ ਕਿਤਾਬ ਵੀ ਲਿਖ ਰਿਹਾ। ਇੱਥੋਂ ਦੀ ਪੁਲਿਸ ਜਿਹੜੀ ਆ ਵਰਲਡ ਦੀ ਟੌਪ ਦੀ ਪੁਲਿਸ ਹੈ, ਜਿਹਨੂੰ ਪੱਤਾ ਵੀ ਜਿਹਦੇ ਬਿਨਾਂ ਨਹੀਂ ਹਿਲ ਸਕਦਾ, ਤੇ ਇੱਥੋਂ ਦੀ ਪੁਲਿਸ ਨੂੰ ਪਤਾ ਹੁੰਦਾ ਕਿ ਆਹ ਕ੍ਰਾਈਮ ਜਿਹੜਾ ਕੌਣ ਬੰਦਾ ਕਰ ਸਕਦਾ। ਤੇ ਮੈਨੂੰ ਇਹ ਦੱਸੋ, ਇੱਥੋਂ ਦੀ ਪੁਲਿਸ ਕੋਲੋਂ ਕੇਸ ਚੱਕ ਕੇ CBI ਨੂੰ ਭੇਜਤਾ, ਉਹ ਕਿਹਨੇ ਭੇਜਿਆ? ਤਾਂ ਕਿ ਲਟਕ ਜੇ। ਬਾਬੇ ਦੇ ਬੰਦਿਆਂ ਦੇ ਖਿਲਾਫ ਤਾਂ ਜਾਂਚ ਹੀ ਨਹੀਂ ਹੋਈ, ਪੰਜਾਬ ਪੁਲਿਸ ਨੇ ਕੀਤੀ ਨਹੀਂ ਇਹਨਾਂ ਦੇ ਦੌਰਾਨ। ਚਲੋ ਮੈਂ ਕਹਿੰਦਾ ਜੀ ਇਹ ਛੋਟੀ ਗੱਲ ਸੀਗੀ, ਫੇਰ ਚਲੋ ਛੱਡੋ ਯਾਰ, ਜੇ ਬੇਅਦਬੀਆਂ ਦੀਆਂ ਦੋ ਜਿਹੜੀਆਂ ਹੈਗੀਆਂ ਹੋਈਆਂ, ਉਹਦੇ ਲਈ ਜਿਹੜੇ ਲੋਕ ਮੰਗ ਕਰ ਰਹੇ ਸੀ ਦੋਸ਼ੀਆਂ ਨੂੰ ਫੜਨ ਦੀ, ਜਾਂ ਦੱਸ ਰਹੇ ਸੀ ਵੀ ਬਾਬੇ ਦੇ ਆ ਬੰਦੇ ਫੜੋ, ਉਹਨਾਂ ਦੇ ਗੋਲੀਆਂ ਉਹਨਾਂ ਤੇ ਚਲਾਤੀਆਂ। ਫੜਨ ਤਾਂ ਬਾਬੇ ਦੇ ਬੰਦਿਆਂ ਨੂੰ ਸੀ, ਦੋਸ਼ੀਆਂ ਨੂੰ ਜਿਨ੍ਹਾਂ ਨੇ ਅੰਗ ਖਿਲਾਰੇ ਸੀ, ਗੋਲੀਆਂ ਤੁਸੀਂ ਉਹਨਾਂ ਦੇ ਚਲਾਤੀਆਂ ਨਿਹੱਥੇ ਸਿੰਘਾਂ ਤੇ ਜਿਹੜੇ ਪਾਠ ਕਰ ਰਹੇ ਸੀ ਤੇ ਦੋਸ਼ੀਆਂ ਨੂੰ ਮੰਗ ਕਰ ਰਹੇ ਸੀ। ਇਹ ਕਹਿ ਦੋ ਇਹ ਸਾਰਾ ਕੁਝ ਗਲਤ ਹੈ, ਇਹ ਰਿਕਾਰਡ 'ਚ ਹੀ ਹੈ ਨਹੀਂ, ਕਹਿ ਦੋ ਜੀ ਇਹ ਗਲਤ ਹੈ। ਮੈਂ ਕਹਿ ਦਾਂਗਾ ਯਾਰ ਪ੍ਰਦੀਪ ਕਲੇਰ ਗਲਤ ਬੋਲਦਾ, ਉਹ ਇੰਟਰਵਿਊ ਲੈਣ ਵਾਲੇ ਨੇ ਵੀ ਪਲਾਨ ਇੰਟਰਵਿਊ ਲੈ ਲਈ ਆ ਬਈ ਇਹ ਸੁਖਬੀਰ ਸਿੰਘ ਬਾਦਲ ਦੀ ਡੇਰਾ ਸੱਚਾ ਸੌਦਾ ਨਾਲ ਸਾਂਝ ਨਹੀਂ ਹੈਗੀ, ਮੈਂ ਕਹਿ ਦਾਂਗਾ, ਮੰਨ ਲੈਂਦਾ ਮੈਂ। ਲੇਕਿਨ ਇਹ ਗੱਲਾਂ ਮੈਨੂੰ ਤਾਂ ਜਵਾਬ ਦੇ ਦਿਓ, ਇਹ ਗੱਲਾਂ ਦਾ ਕੌਣ ਹੈ ਜ਼ਿੰਮੇਦਾਰ? ਇਹ ਗੱਲਾਂ ਦਾ ਕੌਣ ਜ਼ਿੰਮੇਦਾਰ ਹੈ ਕਿ ਜਿਹੜਾ ਵਾ ਉਹਦੇ ਜਵਾਈ ਨੂੰ ਪੈਟਰੋਲ ਪੰਪ ਦੇਣਾ, ਹਰਸਿਮਰਤ ਕੌਰ ਦਾ ਥੋੜ੍ਹੇ ਦਿਨਾਂ ਬਾਅਦ ਚੋਣਾਂ ਲੜਨਾ ਤੇ ਚੋਣਾਂ ਜਿੱਤਣਾ, 2012 ਦਾ ਕੇਸ ਵਾਪਸ ਲੈਣਾ 2012 'ਚ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਪੰਜਾਬ 'ਚ ਸਰਕਾਰ ਦੁਬਾਰਾ ਬਣਨਾ, ਪ੍ਰਕਾਸ਼ ਸਿੰਘ ਬਾਦਲ। ਚਲੋ ਹੋਰ ਆਪਾਂ ਥੋੜ੍ਹਾ ਜਿਹਾ ਅੱਗੇ ਚੱਲ ਜਾਂਦੇ ਹਾਂ। ਬੀਬੀ ਹਰਸਿਮਰਤ ਕੌਰ ਨੇ ਕਦੋਂ ਕੈਬਨਿਟ 'ਚੋਂ ਰਿਜ਼ਾਈਨ ਕੀਤਾ? ਮੇਰੇ ਖਿਆਲ ਕਿਸਾਨ, ਜਿਹੜਾ ਕਿਸਾਨ 2021 'ਚ, 14 ਤੋਂ 20 ਤੱਕ ਰਹੀ ਆ, ਰਹੀ ਆ। ਬਾਬੇ ਨੂੰ ਜਦੋਂ ਪਰੋਲ ਦਿੱਤੀ ਜਾਂਦੀ ਸੀ ਤੇ ਦੱਸੋ ਜੇ ਕੈਬਨਿਟ 'ਚੋਂ ਅਸਤੀਫਾ ਦਿੱਤਾ ਹੋਵੇ, ਕਹਿ ਦਿੰਦੇ ਵੀ ਅਸੀਂ ਬਾਬੇ ਦੀ ਪਰੋਲ ਦਾ ਵਿਰੋਧ ਕਰਦੇ ਹਾਂ ਜੀ, ਮੇਰਾ ਕੈਬਨਿਟ ਤੋਂ ਅਸਤੀਫਾ ਹੈ ਜੇ ਤੁਸੀਂ ਇਹਨੂੰ ਬਾਰ-ਬਾਰ ਪਰੋਲ ਦਿਓਗੇ। ਮੈਂ ਤਾਂ ਨਹੀਂ ਸੁਣਿਆ ਬੀਬੀ ਹਰਸਿਮਰਤ ਕੌਰ ਨੇ ਕਦੀ ਕੈਬਨਿਟ ਛੱਡਣ ਦੀ ਧਮਕੀ ਦਿੱਤੀ ਹੋਵੇ। ਯਾਰ ਜਿਹੜੇ ਬੰਦੇ ਦੇ ਉੱਤੇ ਦੋਸ਼ ਹੈ, ਤੁਹਾਡੇ ਸ੍ਰਿਸ਼ਟੀ ਦੇ ਮਾਲਕ, ਮੈਂ ਸ੍ਰਿਸ਼ਟੀ ਦੇ ਮਾਲਕ ਕਹੂੰਗਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗ ਖਿਲਾਰਨ ਦੀ, ਜਿਹਦੇ ਉੱਤੇ ਦੋਸ਼ ਹੈ, ਉਹਨੂੰ ਤੁਹਾਡੀ ਸਰਕਾਰ, ਕੇਂਦਰ ਸਰਕਾਰ 'ਚ ਉਹਨੂੰ ਪਰੋਲ ਦੇ ਰਹੀ ਹੈ ਤੇ ਤੁਸੀਂ ਉਸ ਸਰਕਾਰ ਦੇ ਭਾਈਵਾਲ ਹੋ, ਫਿਰ ਤੁਸੀਂ ਕਹੋ ਜੀ ਸਾਡੀ ਸਾਂਝ ਨਹੀਂ ਹੈਗੀ, ਇਹ ਝੂਠ ਹੈ। ਖੜ੍ਹੇ ਹੋ ਜਾਂਦੇ ਵੀ ਸਾਡੇ ਗੁਰੂ ਮਹਾਰਾਜ ਜਿਹਦੇ ਅਸੀਂ ਪੁੱਤ ਹਾਂ, ਜਿਹਦੇ ਕਰਕੇ ਅਸੀਂ ਜਿੰਦੇ ਹਾਂ, ਜਿਹੜੇ ਸਾਡੇ ਸਵਾਸ ਪੈਦਾ ਕਰ ਰਿਹਾ, ਜਿਹੜੇ ਸਾਡੇ ਅੰਦਰ ਸੱਚਖੰਡ ਦਾ ਰਸਤਾ ਜਿਹੜਾ ਸਾਨੂੰ ਦਿਖਾ ਰਿਹਾ, ਸਾਡੇ ਗੁਰੂ ਮਹਾਰਾਜ, ਉਹਨਾਂ ਦੇ ਅੰਗ ਇਹਨਾਂ ਨੇ ਖਿਲਾਰੇ ਆ ਤੇ ਤੁਸੀਂ ਇਹਨਾਂ ਦੇ ਉੱਤੇ ਰਹਿਨੁਮਾਈ ਕਰਦੇ ਪਏ ਹੋ ਜੀ, ਤੁਸੀਂ ਇਹਨਾਂ ਨੂੰ ਪਰੋਲ ਦਿੰਦੇ ਪਏ ਹੋ।
ਉਹਦਾ ਜ਼ਿੰਮੇਦਾਰ ਕੌਣ ਹੈ? ਕਿੱਥੇ ਕਿੱਥੇ ਯਾਰ ਤੁਸੀਂ ਆ ਕੇ ਸਫਾਈਆਂ ਦਿਓਗੇ ਕਿ ਸਾਡਾ ਕੋਈ ਦੋਸ਼ ਨਹੀਂ ਹੈਗਾ? ਬਾਕੀ ਇਹਨਾਂ ਦੇ ਪਤਾ ਕੀ ਹੈ, ਰਾਜਨੀਤਿਕ ਲੋਕਾਂ ਨੇ ਕਹਿਣਾ ਹੁੰਦਾ ਜੀ ਸਾਡਾ ਬੌਸ ਸਹੀ ਹੈ ਜੀ, ਗਲਤ ਨਹੀਂ ਹੈ, ਸਾਡਾ ਬੌਸ ਸਹੀ ਹੈ, ਗਲਤ ਨਹੀਂ ਹੈ। ਲੇਕਿਨ ਮੇਰੀ ਜਿਹੜੀ ਆਪਣੀ ਸੋਚ ਹੈ ਵੀ ਤੁਸੀਂ ਇੱਕ ਜਗ੍ਹਾ ਤੋਂ ਤਾਂ ਝੂਠ ਬੋਲ ਲੋਗੇ, ਦੋ ਤੋਂ ਬੋਲ ਲੋਗੇ, ਤਿੰਨ ਚੋਂ ਬੋਲ ਲੋਗੇ, ਅੱਠ ਜਿਹੜੇ ਝੂਠ ਹੈ ਉਹ ਕਿੱਦਾਂ ਤੁਸੀਂ ਇਕੱਠੇ ਕਰਕੇ ਬੋਲੋਗੇ, ਕਿੱਥੇ ਜਾਓਗੇ? ਪ੍ਰਦੀਪ ਕਲੇਰ ਝੂਠਾ ਬੋਲ ਸਕਦਾ ਕਿ ਸੁਖਬੀਰ ਬਾਦਲ ਦੀ ਡੇਰਾ ਸਾਧ ਨਾਲ ਜਦੋਂ ਮੀਟਿੰਗ ਹੋਈ ਹੈ ਇਹਨਾਂ ਦੀ ਵਿਚਕਾਰ ਮੀਡੀਏਟਰ ਮੈਂ ਸੀਗਾ, ਉਹ ਹੋ ਸਕਦਾ ਝੂਠ ਹੋਊਗਾ। ਤੇ ਜਿਹੜੀਆਂ ਪ੍ਰੈਕਟੀਕਲ ਗੱਲਾਂ ਹੈ ਕਿ ਉਹਨੂੰ ਮਾਫ ਕਰਨਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਸ਼ਤਿਹਾਰ ਦੇਣਾ, ਗੋਲਕਾਂ ਦਾ ਪੈਸਾ ਲੋਕਾਂ ਨੇ 10-10 ਰੁਪਏ ਮੱਥਾ ਟੇਕਿਆ ਤੇ ਤੁਸੀਂ SGPC ਨੇ ਉਹ ਪੈਸਾ ਬਾਬੇ ਦੀ ਜਿਹੜੀ ਹੈ ਉਹਨੂੰ ਚੜ੍ਹਤ ਲਈ ਆਪਣੀ ਅਖਬਾਰਾਂ 'ਚ ਖਰਚ ਕਰਤਾ ਯਾਰ। 90 ਲੱਖ ਰੁਪਈਆ ਤੁਸੀਂ ਗੁਰਦੁਆਰਿਆਂ ਦੀ ਗੋਲਕਾਂ ਦਾ ਪੈਸਾ ਸਿਰਫ ਬਾਬਾ ਰਾਮ ਰਹੀਮ ਦੀ ਪ੍ਰਸ਼ੰਸਾ ਕਰਨ 'ਚ ਖਰਚ ਕਰਤਾ। ਕਮਾਲ ਹੈ ਯਾਰ। ਫਿਰ ਤੁਸੀਂ ਕਹਿੰਦੇ ਹੋ ਜੀ ਸਾਡਾ ਕਸੂਰ ਕੋਈ ਨਹੀਂ।
ਨਹੀਂ ਡਾਕਟਰ ਸਾਹਿਬ, ਇੱਕ ਹੋਰ ਗੱਲ ਹੈ, ਪ੍ਰਦੀਪ ਕਲੇਰ ਨੇ ਕਿਹਾ, ਸੁਖਬੀਰ ਬਾਦਲ ਨੇ ਬੜਾ ਛਾਤੀ ਤੇ ਹੱਥ ਮਾਰ ਕੇ ਕਿਹਾ ਸੀ ਕਿ ਇੱਥੇ ਤਾਂ ਮੈਂ ਬਾਬਾ ਆ। ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਮੁੱਖਤਾ ਨੂੰ ਨਕਾਰਦਿਆਂ ਹੋਇਆਂ ਸੁਖਬੀਰ ਬਾਦਲ ਇਦਾਂ ਕਰ ਰਹੇ ਆ, ਉਹ ਜਿਹੜੇ ਆਪਣੇ ਆਪ ਨੂੰ ਪੰਥਕ ਪਾਰਟੀ ਦੇ ਪ੍ਰਧਾਨ ਕਹਿੰਦੇ ਆ।
ਯਾਰ ਇੱਕ ਗੱਲ ਦੱਸੋ, ਸ਼੍ਰੀ ਅਕਾਲ ਤਖਤ ਸਾਹਿਬ ਜਿਹੜਾ ਸਰਵੋੱਚ ਹੈ, ਉਹਦੇ ਜਥੇਦਾਰਾਂ ਨੂੰ ਕੌਣ ਅਪੁਆਇੰਟ ਕਰਦਾ? ਵੈਸੇ ਮੇਰਾ ਮਨ ਨਹੀਂ ਮੰਨਦਾ ਕਿ ਮੈਂ ਇਸ ਵਿਸ਼ੇ 'ਤੇ, ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿਸ਼ੇ 'ਤੇ ਤੁਹਾਡੇ ਨਾਲ ਕੋਈ ਗੱਲ ਕਰਾਂ, ਕਿਉਂਕਿ ਮੈਂ ਉਹਦਾ ਬਹੁਤ ਤਗੜਾ ਉਸ ਤਾਕਤ ਨੂੰ ਅਹਿਸਾਸ ਕਰਦਾ। ਮੇਰੀ ਸਭ ਤੋਂ ਜ਼ਿਆਦਾ ਸ਼ਰਧਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਪ੍ਰਤੀ ਹੈ। ਮੈਂ ਬੇਨਤੀ ਕਰਦਾ ਥੋੜ੍ਹਾ ਜਿਹਾ ਆਪਾਂ ਇਹਨੂੰ ਨਰਮੀ ਨਾਲ ਸਿਰਫ ਇੱਕ ਲਾਈਨ 'ਚ ਗੱਲ ਖਤਮ ਕਰੀਏ। ਤੁਸੀਂ ਅਕਾਲ ਤਖਤ ਸਾਹਿਬ ਬਾਰੇ ਹੋਰ ਕੋਈ ਸਵਾਲ ਨਾ ਕਰਿਓ। ਮੇਰੀ ਗੱਲ ਛੋਟੇ ਵੀਰ ਸੁਣੋ, ਗੁੱਸਾ ਮੰਨ ਚੰਗਾ ਮੰਨੋ। ਸ਼੍ਰੀ ਅਕਾਲ ਤਖਤ ਸਾਹਿਬ ਜਿਹੜੀ ਇੱਕ ਸ੍ਰਿਸ਼ਟੀ ਹੈ ਔਰ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੀ ਜਿਹੜੀ ਨਿਯੁਕਤੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੁਆਰਾ ਕੀਤੀ ਜਾਂਦੀ ਹੈ, ਜਿਹਦੇ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਬਾਦਲ ਸਾਹਿਬ ਦੇ ਕਦੀ OSD ਵੀ ਰਹੇ ਨੇ, ਸਲਾਹਕਾਰ ਵੀ ਰਹੇ ਨੇ, ਉਹ ਰਹੇ ਨੇ। ਅਵਤਾਰ ਸਿੰਘ ਮੱਕੜ ਬਾਦਲਾਂ ਦੇ ਖਾਸ ਉਹ ਰਹੇ ਨੇ। ਹਰਜਿੰਦਰ ਸਿੰਘ ਧਾਮੀਆਂ ਜਿਹੜੇ ਹੁਣ ਬਾਦਲ ਚਿੱਠੀ ਦੇਣਗੇ ਤੇ ਨਾਲ ਗਏ ਸੀ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇ, ਉਹ ਹੈਗੇ ਨੇ। ਬੀਬੀ ਜਗੀਰ ਕੌਰ ਰਹੀ ਹੈ। ਸੋ ਇਹ ਸਾਰਿਆਂ ਨੂੰ ਕਿਸੇ ਦਿਨ ਮੇਰੇ ਨਾਲ ਚਰਚਾ ਕਰ ਲਈਓ ਬਈ ਭਾਈ ਰਣਜੀਤ ਸਿੰਘ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦੇ ਸੀ, ਉਹਨਾਂ ਨੂੰ ਕਿਵੇਂ ਲਾਹਿਆ ਗਿਆ? ਇਤਿਹਾਸ ਤਾਂ ਨਹੀਂ ਮਿਟ ਸਕਦਾ, ਕਿਵੇਂ ਲਾਹਿਆ ਗਿਆ? ਗਿਆਨੀ ਹਰਪ੍ਰੀਤ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਵਾਹਕ ਜਥੇਦਾਰ ਸਨ, ਔਰ ਉਹਨਾਂ ਨੂੰ ਲਾਹ ਕੇ ਦਮਦਮਾ ਸਾਹਿਬ ਭੇਜਿਆ ਗਿਆ, ਉਹ ਕਿਉਂ ਭੇਜਿਆ ਗਿਆ? ਇਹਦੇ ਉੱਤੇ ਵੀ ਕਿਸੇ ਦਿਨ ਘੋਖ ਕਰੋ, ਵਿਚਾਰ ਕਰੋ। ਬਸ ਮੈਂ ਕਹਿੰਦਾ ਯਾਰ, ਅਕਾਲ ਤਖਤ, ਸ਼੍ਰੀ ਅਕਾਲ ਤਖਤ ਸਾਹਿਬ ਬਾਰੇ ਇੰਨਾ ਕੀ ਆਪਾਂ ਬੋਲ ਸਕਦਾ ਮੈਂ, ਅੱਗੋਂ ਮੇਰਾ ਮਨ ਵੀ ਅੰਦਰੋਂ ਆਤਮਾ ਵੀ ਮੇਰੀ ਆਵਾਜ਼ ਨਹੀਂ ਦੇ ਰਹੀ।
ਅੱਛਾ ਡਾਕਟਰ ਸਾਹਿਬ, ਤੁਸੀਂ ਇਹ ਸਮਾਂ ਜਿਹੜਾ ਆਪਣੀ ਕਲਮ ਦੇ ਵਿੱਚੋਂ ਕੱਢਿਆ ਆ, ਤੁਸੀਂ ਦੇਖਿਆ ਹੈ ਸਾਰਾ ਕੁਝ ਜਿੱਦਾਂ ਜਿੱਦਾਂ ਹੋਇਆ, ਔਰ ਕੱਲ੍ਹ ਦੀ ਤੁਸੀਂ ਜਿਹੜੀ ਇੰਟਰਵਿਊ ਸੁਣੀ ਹੈ, ਤੁਹਾਨੂੰ ਲੱਗਦਾ ਉਹਦੇ ਵਿੱਚ ਸੱਚਾਈ ਹੈ? ਕਿਉਂਕਿ ਹੁਣ ਗੱਲਾਂ ਉੱਠਣ ਲੱਗ ਗਈਆਂ ਪਲੈਨਡ ਇੰਟਰਵਿਊ ਸੀ।
ਗੱਲ ਇੱਕ ਮੈਂ ਪਹਿਲਾਂ ਗੱਲ ਉਹਦੇ 'ਚ ਹੋਰ ਕਰਦਾ। ਮੈਂ ਆਪਣੀ ਜ਼ਿੰਦਗੀ ਦਾ ਉਹ ਦੌਰ ਦੇਖਿਆ ਕਿ ਜਦੋਂ ਅਕਾਲ ਤਖਤ ਸਾਹਿਬ ਤੋਂ ਪੜ੍ਹਦਾ ਵੀ ਹਾਂ ਮੈਂ ਬਹੁਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਬਾਰੇ ਔਰ ਉੱਥੋਂ ਦੀਆਂ ਰੂਹਾਨੀਅਤ ਬਾਰੇ ਬਹੁਤ ਪੜ੍ਹਦਾ ਕਿ ਜਦੋਂ ਉੱਥੋਂ ਆਵਾਜ਼ ਨਿਕਲਦੀ ਸੀ ਤੇ ਸਾਰਾ ਸਿੱਖ ਪੰਥ ਖੜ੍ਹਾ ਹੋ ਜਾਂਦਾ ਸੀ। ਕਿਸੇ ਸਿੱਖ ਦੇ ਵਿੱਚ, ਚਾਹੇ ਉਹਦੀ ਅਕਾਲੀ ਦਲ ਨਾਲ ਦਾ ਵਰਕਰ ਹੈ, ਭਾਵੇਂ ਉਹ ਕਾਂਗਰਸ ਦਾ ਵਰਕਰ ਹੈ, ਉਹਦੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਪਹਿਲਾਂ। ਤੁਸੀਂ ਦੇਖਿਆ ਹੁਣ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਵੀ ਲੋਕ ਉਲੰਘਣਾ ਕਰਦੇ ਨੇ। ਉਹਨਾਂ ਦੀ ਜਿਹੜੀ ਇੱਕ ਸਿੱਖ ਪੰਥ ਨੂੰ ਸੰਦੇਸ਼ ਹੈ, ਲੋਕ ਉਹਨੂੰ ਮੰਨਣਾ ਵੀ ਘੱਟ ਕਰ ਗਏ ਨੇ ਕਾਫੀ। ਹੁਣ ਜੇ ਮੰਨ ਲਓ ਉੱਥੋਂ ਕੋਈ ਹੁਕਮਨਾਮਾ ਜਾਰੀ ਹੁੰਦਾ ਜਾਂ ਹੋਰ ਚੀਜ਼ਾਂ ਜਾਰੀ ਹੁੰਦੀਆਂ, ਬਹੁਤ ਲੋਕ ਜਿਹੜੇ ਉਹਨੂੰ ਇਗਨੋਰ ਕਰਦੇ ਨੇ, ਠੀਕ ਹੈ ਨਾ? ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਅਮਰੀਕਾ ਗਏ ਪਿੱਛੇ ਜਿਹੇ, ਤੁਸੀਂ ਸਾਰਿਆਂ ਨੇ ਖਬਰਾਂ 'ਚ ਦੇਖਿਆ, ਉਹਨਾਂ ਦਾ ਵਿਰੋਧ ਹੋਇਆ, ਸਿੱਖ ਲੋਕਾਂ ਨੇ ਵਿਰੋਧ। ਕਿਸੇ ਦੀ ਤਾਕਤ ਹੁੰਦੀ ਸੀ ਯਾਰ? ਇਹ ਕਿਹਨਾਂ ਨੇ ਕਮਜ਼ੋਰ ਕੀਤਾ? ਕਿਹਨਾਂ ਨੇ ਕੀਤਾ ਕਮਜ਼ੋਰ? ਕਮਜ਼ੋਰ ਉਹਨਾਂ ਨੇ ਕੀਤਾ ਜਿਨ੍ਹਾਂ ਨੇ ਆਪਣੀ ਕੁਰਸੀ ਲਈ ਧਰਮ ਨੂੰ ਵੇਚਿਆ ਅਤੇ ਜਿਨ੍ਹਾਂ ਨੇ ਆਪਣੀ ਸਰਕਾਰਾਂ ਦੁਬਾਰਾ ਬਣਾਉਣ ਲਈ, ਕੇਂਦਰ 'ਚ ਵਜ਼ਾਰਤਾਂ ਲੈਣ ਲਈ ਪੰਜਾਬ ਦੇ ਵਿੱਚ ਸਿੱਖੀ ਨੂੰ ਕਮਜ਼ੋਰ ਕੀਤਾ।
ਮੈਂ ਦੁਬਾਰਾ ਉਹ ਸਵਾਲ ਦੁਹਰਾਉਣਾ ਚਾਹੁੰਦਾ ਡਾਕਟਰ ਸਾਹਿਬ, ਤੁਸੀਂ ਉਹ ਸਮਾਂ ਜਿਹੜਾ ਉਹ ਆਪਣੀ ਕਲਮ ਚੋਂ ਲੰਘਾਇਆ ਆ, ਤੁਸੀਂ ਦੇਖਿਆ ਆ ਉਸ ਸਮੇਂ ਕੀ ਕੁਝ ਹੋਇਆ, 12 ਚ ਕੀ ਹੋਇਆ, 7 ਚ ਕੀ ਹੋਇਆ, 15 ਚ ਕੀ ਹੋਇਆ। ਕੱਲ੍ਹ ਦੀ ਜਿਹੜੀ ਇੰਟਰਵਿਊ ਹੋਈ ਹੈ, ਤੁਸੀਂ ਸੁਣੀ ਆ ਉਹ ਸਾਰੀ, ਤੁਸੀਂ ਉਹਦੇ ਨਾਲ ਰਿਲੇਟ ਕਰ ਪਾ ਰਹੇ ਹੋ? ਕਿਉਂਕਿ ਸਵਾਲ ਉੱਠ ਰਹੇ ਨੇ ਕਿ ਉਹ ਪਲੈਨਡ ਇੰਟਰਵਿਊ ਸੀ।
ਯਾਰ ਮੈਂ ਕਹਿੰਦਾ ਜੀ, ਮੈਂ ਤਾਂ ਆਪ ਕਹਿੰਦਾ ਜੀ ਪ੍ਰਦੀਪ ਕਲੇਰ ਪਲੈਨਡ ਹੋ ਸਕਦਾ। ਹੋ ਸਕਦਾ ਬਈ ਉਹ ਕੱਲ੍ਹ ਆ ਕੇ ਬੋਲਿਆ ਹੋਵੇ, ਯਾਰ ਇਹ ਤਾਂ ਚੀਜ਼ਾਂ 2012 ਤੋਂ ਚੱਲਦੀਆਂ ਪਈਆਂ, ਅਸੀਂ ਦੇਖਦੇ ਪਏ, 12 ਸਾਲਾਂ ਤੋਂ ਦੇਖਦੇ ਪਏ ਹਾਂ, ਕਲੇਰ ਤਾਂ ਅੱਜ ਬੋਲਦਾ ਪਿਆ। ਮੈਂ ਤਾਂ ਕਹਿੰਦਾ ਪਿਆ ਯਾਰ ਕੇਸ ਵਾਪਸ ਨਹੀਂ ਲਿੱਤਾ ਸਲਾਬਤਪੁਰਾ ਵਾਲਾ, ਅਨਟਰੇਸ ਫਾਈਲ ਨਹੀਂ ਭਰੀ, ਕਿਹਨੇ ਭਰੀ ਆ? ਸਰਕਾਰ ਤੁਹਾਡੀ ਸੀ, ਕਿਵੇਂ ਭਰ ਗਿਆ ਕੋਈ ਯਾਰ?
ਤੁਸੀਂ ਮੈਨੂੰ ਦੱਸੋ ਯਾਰ, ਕਿੰਨੇ ਆਪਾਂ ਅੰਗ ਨਹੀਂ ਖਿਲਾਰੇ ਗਏ? ਐਸਜੀਪੀਸੀ ਨੇ ਇਸ਼ਤਿਹਾਰ ਨਹੀਂ ਦਿੱਤਾ? ਕੋਰਿਲੇਟ ਕੀ ਕਰਨਾ ਯਾਰ, ਇਹ ਤਾਂ ਗੱਲਾਂ ਬਾਅਦ ਦੀਆਂ। ਮੰਨ ਲਿਆ ਸੁਖਬੀਰ ਬਾਦਲ ਦਾ ਕੋਈ ਰੋਲ ਨਹੀਂ, ਫਿਰ ਇਹ ਦੱਸਦੇ ਨੇ ਸਾਰੀਆਂ ਚੀਜ਼ਾਂ 'ਚ ਰੋਲ ਕਿਹਦਾ? ਇਹ ਜਿਹੜੀਆਂ ਸਾਰੀਆਂ ਚੀਜ਼ਾਂ ਮੈਂ ਜਿੰਨੀਆਂ ਦੱਸੀਆਂ, ਬਾਬੇ ਦੇ ਜਵਾਈ ਨੂੰ ਪੈਟਰੋਲ ਪੰਪ ਦੇਣ ਵਾਲੀਆਂ ਕਿਹੜੀਆਂ ਤਾਕਤਾਂ ਸੀਗੀਆਂ? ਰਾਤੋਂ ਰਾਤ ਇੰਪਰੂਵਮੈਂਟ ਟਰਸਟ ਦਾ ਦਫ਼ਤਰ ਖੁੱਲ੍ਹਦਾ, Kalia colony Amritsar bypass Verka milk plant ਦੇ ਕੋਲ ਪੰਪ ਅਲਾਟ ਕੀਤਾ ਜਾਂਦਾ, ਉਹ ਕਿਹਨਾਂ ਨੇ ਕਰਤਾ ਰਾਤੋਂ ਰਾਤ ਖੜ੍ਹੇ ਹੋ ਕੇ? ਸਾਹਮਣੇ ਆ ਕੇ ਦੱਸਣ। ਸਰਕਾਰ ਤਾਂ ਇਹਨਾਂ ਦੀ ਸੀ, ਕੌਣ ਕਰ ਗਿਆ? ਅਫਸਰ ਕਰ ਗਿਆ। ਇੱਕ ਅਫਸਰ ਦੀ ਇੰਨੀ ਹਿੰਮਤ ਹੈਗੀ ਆ ਯਾਰ? ਆਪਾਂ ਗੱਲ ਨਹੀਂ ਸਮਝਦਾ। ਮੈਂ ਕਹਿੰਦਾ ਕੋਰਿਲੇਟ ਪ੍ਰਦੀਪ ਕਲੇਰ ਨੂੰ ਮੈਂ ਮੰਨਦਾ ਹੀ ਨਹੀਂ, ਮੈਂ ਨਹੀਂ ਇੰਟਰਵਿਊ ਨੂੰ ਮੰਨਦਾ। ਉਹ ਹੋ ਸਕਦਾ ਪਲੈਨਡ ਹੋਵੇ, ਲੇਕਿਨ ਇਹ ਜਿਹੜੀਆਂ ਗੱਲਾਂ ਹੋਈਆਂ ਕੋਟਕਪੂਰਾ ਬਹਿਬਲ ਕਲਾਂ 'ਚ ਗੋਲੀਆਂ ਨਹੀਂ ਮਾਰੀਆਂ ਗਈਆਂ ਸਿੰਘਾਂ ਨੂੰ, ਅੰਗ ਨਹੀਂ ਖਿਲਾਰੇ ਗਏ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ, ਦੱਸਣਾ ਪਏਗਾ ਨਾ। ਮਾਫੀਨਾਮਾ ਨਹੀਂ ਉਹ ਲੈ ਕੇ ਗਏ ਸ਼੍ਰੀ ਅਕਾਲ ਤਖਤ ਸਾਹਿਬ ਤੇ, ਮਾਫੀਨਾਮਾ ਨਹੀਂ ਲੈ ਕੇ ਗਏ। ਮੈਂ ਤਾਂ ਕਹਿੰਦਾ ਯਾਰ ਜਿਹੜੇ ਲੈ ਕੇ ਗਏ ਉਹਨਾਂ ਨੂੰ ਵੀ ਮਾਫੀ ਮੰਗਣੀ ਚਾਹੀਦੀ ਹੈ, ਬਈ ਅਸੀਂ ਮਾਫੀ ਲੈ ਕੇ ਆਏ ਸੀ ਯਾਰ, ਸਾਡੇ ਕੋਲ ਗੁਨਾਹ ਹੋਇਆ, ਕਬੂਲ ਲੈਣਾ ਚਾਹੀਦਾ ਗੁਨਾਹ। ਸਿੱਖ ਪੰਥ ਦੀ ਫਿਲਾਸਫੀ ਹੈ ਔਰ ਸਿੱਖ ਪੰਥ ਦੇ ਵਿੱਚ ਗੁਰੂਆਂ ਦੀ ਮਿਹਰਬਾਨੀ ਹੈ ਕਿ ਜਿਹੜਾ ਨਿੰਮ ਕੇ ਆਵੇ ਉਹਨੂੰ ਮਾਫ ਕਰ ਦਿਓ। ਨਿੰਮ ਕੇ ਚਲੇ ਜਾਓ ਯਾਰ ਸਾਰੇ ਸ਼੍ਰੀ ਅਕਾਲ ਤਖਤ ਸਾਹਿਬ ਬਹਿ ਜਾਓ ਜਾ ਕੇ ਹੱਥ ਜੋੜ ਕੇ, ਮਾਫੀ ਮਾਫੀ ਉਹ ਤਾਂ ਹੈ ਹੀ ਮਾਫੀ ਹੈ ਯਾਰ, ਉਹ ਤਾਂ ਬਖਸ਼ਣਹਾਰ ਹੈ, ਉਹ ਤਾਂ ਬਖਸ਼ਣਹਾਰ ਹੈ। ਤੁਸੀਂ ਦਰਬਾਰ ਸਾਹਿਬ ਦੇ ਅੰਦਰ ਜਦੋਂ ਪੌੜੀਆਂ ਤੋਂ ਆਉਂਦੇ ਹੋ, ਕਦੀ ਅੱਖਾਂ ਬੰਦ ਕਰਕੇ ਅਹਿਸਾਸ ਕਰੋ ਤੁਹਾਡੇ ਸਰੀਰ ਦੇ ਵਿੱਚ ਤਰੰਗਾਂ ਆਉਂਦੀਆਂ। ਕਦੀ ਸੱਚੇ ਮਨ ਨਾਲ ਅੱਖਾਂ ਬੰਦ ਕਰਕੇ ਨਾ ਜਦੋਂ ਦਰਬਾਰ ਸਾਹਿਬ ਦੇ ਅੰਦਰ ਐਂਟਰ ਕਰੋ ਤੇ ਜ਼ਰੂਰ ਇੱਕ ਵਾਰੀ ਹੱਥ ਜੋੜੋਗੇ, ਤੁਹਾਡੇ ਸਰੀਰ ਦੇ ਅੰਦਰ ਕੰਬਣੀ ਛਿੜਦੀ ਹੁੰਦੀ ਆ। ਉਹ ਕੰਬਣੀ ਕਿਉਂ ਛਿੜਦੀ ਆ? ਉਹ ਇਸੇ ਕਰਕੇ ਛਿੜਦੀ ਆ ਕਿਉਂਕਿ ਤੁਸੀਂ ਰੂਹਾਨੀਅਤ ਦੇ ਦਰਬਾਰ 'ਚ ਆ ਗਏ ਹੋ, ਉਸ ਦਰਬਾਰ 'ਚ ਆ ਗਏ ਹੋ ਜਿੱਥੇ ਸਾਕਸ਼ਾਤ ਸ੍ਰੀ ਗੁਰੂ ਰਾਮਦਾਸ ਜੀ ਨੇ ਸੇਵਾ ਕੀਤੀ ਹੈ ਔਰ ਸ੍ਰੀ ਗੁਰੂ ਜਿਹੜਾ ਵਾ ਗੋਲਡਨ ਟੈਂਪਲ, ਜਿਹਨੂੰ ਅਸੀਂ ਸ਼੍ਰੀ ਦਰਬਾਰ ਸਾਹਿਬ ਕਹਿੰਦੇ ਹਾਂ, ਉਹਦਾ ਨੀਂਹ ਪੱਥਰ ਰਖਵਾ ਕੇ ਉਹਨੂੰ ਤਿਆਰ ਕਰਵਾਇਆ।
ਡਾਕਟਰ ਸਾਹਿਬ, ਮੈਂ ਹੁਣ ਅੰਤ ਦੇ ਵਿੱਚ ਤੁਹਾਡੇ ਤੋਂ ਆਹੀ ਪੁੱਛਣਾ ਚਾਹੁੰਦਾ ਹਾਂ ਕਿ ਹੁਣ ਆਹ ਸਾਰਾ ਕੁਝ ਡਿਸਕਲੋਜ਼ ਹੋ ਗਿਆ, ਅੱਗੇ ਅਜੇ ਕਿਹਾ ਗਿਆ ਕਿ ਅਜੇ ਪਿਕਚਰ ਹੋਰ ਵੀ ਰਹਿੰਦੀ ਹੈ ਦੱਸਣ ਵਾਲੀ।
ਯਾਰ ਇਹ ਇੱਕ ਨਾ ਮੈਨੂੰ ਯਾਦ ਹੈ, ਸੁਨੀਲ ਜਾਖੜ ਉਹਨਾਂ ਨੇ ਵੀ ਇੱਕ ਵਾਰ ਜਲੰਧਰ 'ਚ ਪ੍ਰੈਸ ਕਾਨਫਰੰਸ ਕੀਤੀ ਸੀ, ਮੈਨੂੰ ਯਾਦ ਆ ਰਿਹਾ ਹੁਣ ਤੁਹਾਡੀਆਂ ਗੱਲਾਂ 'ਚੋਂ। ਉਹਨਾਂ ਨੇ ਵੀ ਇਹ ਕਿਹਾ ਸੀ ਬਈ ਇੰਨੇ ਕੁ ਸਬੂਤ ਹੈਗੇ ਆ ਬਈ ਤੁਹਾਨੂੰ ਦੱਸਣ ਲੱਗਿਆ ਵੀ ਸਾਨੂੰ ਟਾਈਮ ਦਿਓ, ਤੁਹਾਨੂੰ ਦੱਸਾਂਗੇ ਬਹੁਤ ਕੁਝ ਬਈ ਇਹਨਾਂ ਦੀ ਮੁਲਾਕਾਤ ਕਿੱਥੇ ਕਿੱਥੇ ਹੋਈ ਹੈ।
ਅੱਛਾ।
ਮੈਂ ਜ਼ਰੂਰ ਇੱਕ ਦਿਨ ਨਾ ਸੁਨੀਲ ਜਾਖੜ ਤੇ ਮੈਂ ਤੁਹਾਡੇ ਨਾਲ ਗੱਲ ਕਰਾਂਗਾ। ਉਦੋਂ ਕਾਂਗਰਸ ਦੇ ਪ੍ਰਧਾਨ ਹੁੰਦੇ ਸੀ, ਹੁਣ BJP ਚਲੇ ਗਏ, ਹੁਣ ਤਾਂ ਚਲੋ ਖੈਰ ਉਹਨਾਂ ਨੇ ਕੀ ਬੋਲਣਾ, ਲੇਕਿਨ ਉਦੋਂ ਉਹ ਖੜਕਾ ਕੇ ਬੋਲ ਕੇ ਗਏ ਸੀ।
ਉਹਨਾਂ ਨੇ ਬੋਲਣਾ ਨਹੀਂ ਬੋਲਣਾ, ਪਰ ਇੱਥੇ ਇਹ ਬੋਲਿਆ ਜਾ ਸਕਦਾ ਕਿ BJP ਨਾਲ ਕਿਤੇ ਲਿੰਕ ਤਾਂ ਨਹੀਂ ਕਿਤੇ?
ਨਹੀਂ, BJP ਨਾਲ ਲਿੰਕ ਯਾਰ ਦੇਖੋ, ਸਰਕਾਰਾਂ ਬਣਾਉਣੀਆਂ ਹਰਿਆਣੇ 'ਚ, ਪੰਜਾਬ ਦੀ ਮਾਲਵਾ ਦੇ ਵਿੱਚ ਰਾਮ ਰਹੀਮ ਦੇ ਸ਼ਰਧਾਲੂਆਂ ਦਾ ਪ੍ਰਭਾਵ ਹੈਗਾ।
ਠੀਕ ਹੈ ਨਾ? ਔਰ ਉਹ ਜਿਹੜਾ ਪ੍ਰਭਾਵ ਹੈ, ਉਹਨੂੰ ਸਿਆਸਤਦਾਨ ਉਹਦਾ ਇਸਤੇਮਾਲ ਕਰਦੇ ਆ। ਐਵੇਂ ਥੋੜ੍ਹਾ ਉਹਨਾਂ ਨੂੰ ਬਾਰ-ਬਾਰ ਪਰੋਲ ਦਿੱਤੀ ਜਾਂਦੀ ਹੈ। ਠੀਕ।
ਮੈਂ ਅੰਤ ਵਿੱਚ ਆਹੀ ਪੁੱਛਣਾ ਹੈ ਕਿ ਹੁਣ ਇਸ Interview ਤੋਂ ਬਾਅਦ ਜਿੰਨਾ ਡਿਸਕਲੋਜ਼ਰ ਹੋਇਆ ਆ, ਇਸ ਦੇ ਬਾਵਜੂਦ ਕਿਸ ਤਰ੍ਹਾਂ ਦੀ ਸਜ਼ਾ ਜਿਹੜੀ ਆ ਉਹ ਹੋ ਸਕਦੀ ਹੈ? ਮਤਲਬ ਸੁਖਬੀਰ ਬਾਦਲ ਦਾ ਕੇਸ ਕਿਉਂਕਿ ਅਕਾਲ ਤਖਤ ਸਾਹਿਬ ਦਾ ਅੱਗੇ ਚੱਲਦਾ ਪਿਆ ਆ, ਕਿਵੇਂ ਦੇਖਦੇ ਹੋ ਉਹਨੂੰ?
ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਦੇ ਕੋਲ ਜਿਹੜਾ ਚੱਲ ਰਿਹਾ, ਉਹਦੇ ਉੱਤੇ ਤਾਂ ਆਪਾਂ ਨਾ ਤਾਂ ਆਪਣੇ ਕੋਲ ਹਿੰਮਤ ਹੈ ਤੇ ਨਾ ਆਪਾਂ ਕਹਿਣਾ ਚਾਹੁੰਦੇ ਹਾਂ, ਲੇਕਿਨ ਉਸ ਮਾਲਕ ਦੀ ਕਚਹਿਰੀ ਬਹੁਤ ਵੱਡੀ ਹੈ। ਇੱਕ ਲਾਈਨ ਯਾਦ ਰੱਖੀ ਸਾਹਿਬ, ਉਸ ਮਾਲਕ ਦੀ ਕਚਹਿਰੀ ਬਹੁਤ ਵੱਡੀ ਹੈ, ਬਹੁਤ ਵੱਡੀ ਹੈ। ਔਰ ਉਸ ਮਾਲਕ ਦੇ ਕੋਲੋਂ ਮੰਗ ਲਓ ਮਾਫੀ ਯਾਰ। ਮੈਂ ਤਾਂ ਆਪ ਕਹਿੰਦਾ, ਮੇਰੀ ਵੀ ਅੰਦਰੋਂ ਆਵਾਜ਼ ਆ, ਸਰਦਾਰ ਸੁਖਬੀਰ ਸਿੰਘ ਬਾਦਲ ਇੱਕ ਚੰਗੇ ਇਨਸਾਨ ਹੈ। ਦੇਖੋ, ਉਹਨਾਂ ਦੇ ਫਾਦਰ ਜਿਹੜੇ ਆ, ਉਹਨਾਂ ਨੇ ਸਿੱਖ ਪੰਥ ਲਈ ਕਾਫੀ ਕੁਝ ਕੀਤਾ। ਬਾਅਦ 'ਚ ਆ ਕੇ 96 ਤੋਂ ਬਾਅਦ ਜਦੋਂ ਉਹਨਾਂ ਨੇ ਅਨਕੰਡੀਸ਼ਨਲ ਸਪੋਰਟ ਦਿੱਤੀਆਂ, ਉਸ ਤੋਂ ਬਾਅਦ ਸਿੱਖੀ ਜਿਹੜੀ ਆ ਉਹਦਾ ਨਿਘਾਰ ਹੋਇਆ। ਉਸ ਤੋਂ ਬਾਅਦ ਤੁਸੀਂ 96 ਤੋਂ ਬਾਅਦ ਦੇਖੋ, ਪੰਜਾਬ ਦੇ ਵਿੱਚ ਸਿੱਖਾਂ ਦਾ ਮੋਰਾਲ ਡਾਊਨ ਹੋਇਆ, ਐਸਜੀਪੀਸੀ ਕਮਜ਼ੋਰ ਹੋਈ ਹੈ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਵੀ ਕਮਜ਼ੋਰ ਹੋਇਆ ਔਰ ਸਿੱਖ ਪੰਥ ਵੀ ਕਮਜ਼ੋਰ ਹੋਇਆ 1996 ਤੋਂ ਬਾਅਦ। ਕਾਰਨ ਪਤਾ ਕੀ ਆ? 96 ਤੋਂ ਬਾਅਦ ਅਸੀਂ ਸਾਰੇ ਆਪਣੇ ਹਿੱਤ ਕੇਂਦਰ ਦੀ ਲੀਡਰਸ਼ਿਪ ਨੂੰ ਦੇ ਦਿੱਤੇ ਆ। ਔਰ 96 ਤੋਂ ਪਹਿਲਾਂ ਇਹ ਉਹੀ ਐਸਜੀਪੀਸੀ ਹੈ, ਉਹੀ ਅਕਾਲੀ ਦਲ ਹੈ ਜਿਹਨੇ ਇੰਦਰਾ ਗਾਂਧੀ ਨੂੰ ਥੱਲੇ ਲਾਤਾ ਸੀ। ਇਹ ਉਹੀ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ। 96 ਤੋਂ ਬਾਅਦ ਸਾਡੀ ਆਵਾਜ਼ ਜਿਹੜੀ ਆ ਉਹ ਦਬ ਗਈ ਆ, ਨਰਮ ਹੋ ਗਈ ਆ। ਅਸੀਂ ਆਪਣੀ ਕੁਰਸੀ ਖਾਤਰ ਨਰਮ ਕਰ ਲਈ ਆ। ਉਹਦੇ ਨਾਲ ਪੰਜਾਬ 'ਚ ਘਾਣ ਹੋਇਆ, ਸਿੱਖੀ ਦਾ ਵੀ ਘਾਣ ਹੋਇਆ, ਕਿਉਂਕਿ ਸਿੱਖ ਪੰਥ ਜਿਹੜੀ ਹੈ ਇਹਦੀ ਤੁਹਾਨੂੰ ਇਹ ਪਤਾ ਬਈ ਦਿੱਲੀ ਨਾਲ ਪੰਜਾਬੀਆਂ ਦਾ ਬੜਾ ਟਕਰਾਵ ਰਿਹਾ ਸਿੱਖਾਂ ਦਾ। 15 ਕੇ 16 ਵਾਰ ਦਿੱਲੀ ਜਿਹੜੀ ਹੈ ਸਿੱਖਾਂ ਨੇ ਜਿੱਤੀ ਹੈ। ਤੇ ਜਦੋਂ ਅਸੀਂ ਦਿੱਲੀ ਦੇ ਅੱਗੇ ਗੋਡੇ ਟੇਕ ਦਾਂਗੇ ਨਾ, ਸਿੱਖ ਪੰਥ ਬਰਦਾਸ਼ਤ ਨਹੀਂ ਕਰਦਾ।
ਠੀਕ ਹੈ, ਬਿਲਕੁਲ ਇਹ ਸਥਿਤੀ ਬਣੀ ਹੋਈ ਹੈ। ਅਜੇ ਉਸ Interview ਦੇ ਵਿੱਚ ਵੀ ਕਹਿ ਦਿੱਤਾ ਗਿਆ ਕਿ ਅਜੇ ਹੋਰ ਬੜੇ ਖੁਲਾਸੇ ਨੇ, ਉਹਨਾਂ ਦਾ ਵੀ ਇੰਤਜ਼ਾਰ ਕਰਨਾ ਪਵੇਗਾ ਔਰ ਖਾਸ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਸਾਹਮਣੇ ਜਿਹੜਾ ਮਾਮਲਾ ਚੱਲਦਾ ਪਿਆ ਉਸ ਦੇ ਵਿੱਚ ਕੀ ਕੁਝ ਬਣਦਾ, ਉਹਦੇ ਉੱਤੇ ਵੀ ਨਿਗਾਹ ਬਣੀ ਹੋਈ ਹੈ। ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ, ਦੱਸਦੇ ਰਵਾਂਗੇ। ਉਦੋਂ ਤੱਕ ਲਈ ਬਣੇ ਰਹੋ one India Punjabi.
Subscribe to One India channel and never miss an update.